ਪਟਿਆਲਾ ਦੱਖਣੀ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸੋਨੂੰ ਮਿੱਤਲ ਨੇ ਪਾਤੜਾਂ ਵਿਖੇ ਪ੍ਰੈਸ ਕਾਨਫਰੰਸ ਕਰਕੇ ਕੇਂਦਰ ਸਰਕਾਰ ਦੇ ਚੁੱਕੇ ਹਰ ਕਦਮ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਪਾਕਿਸਤਾਨ ਖਿਲਾਫ ਕੀਤੀ ਗਈ ਕਾਰਵਾਈ ਸ਼ਲਾਘਾਯੋਗ ਹੈ। ਉਹਨਾਂ ਕਿਹਾ ਕਿ ਜੇਕਰ ਪਾਕਿਸਤਾਨ ਵੱਲੋਂ ਇਸ ਤਰ੍ਹਾਂ ਹੀ ਅੱਤਵਾਦੀਆਂ ਦਾ ਸਮਰਥਨ ਕਰਕੇ ਔਰ ਭਾਰਤ ਤੇ ਹਮਲੇ ਕਰਵਾਏ ਗਏ ਜਾਣਗੇ ਤਾਂ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ।
ਮਾਲ ਸਰਬੰਸਦਾਨੀ ਦਸਮ ਪਾਤਸ਼ਾਹ ਸ੍ਰੀ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਕਿਹਾ ਹੈ ਕਿ ਜਦੋਂ ਵੀ ਕਿਸੇ ਮਸਲੇ ਦਾ ਹੱਲ ਸੁਲਝਾਉਣ ਵਿੱਚ ਹਰ ਹੀਲੇ ਖਤਮ ਹੋ ਜਾਣ ਤਾਂ ਆਪਣੇ ਸ਼ਸਤਰ ਤੇ ਹਥਿਆਰਾਂ ਨੂੰ ਚੁੱਕ ਲੈਣਾ ਚਾਹੀਦਾ ਹੈ। ਉਹਦੇ ਤਹਿਤ ਪਿਛਲੇ ਸਮੇਂ ਵਿੱਚ ਜੋ ਪਾਕਿਸਤਾਨ ਨੇ ਪਹਿਲਗਾਮ ਵਿਖੇ ਅੱਤਵਾਦੀ ਹਮਲਾ ਕਰਕੇ ਜੋ ਨਿਰਦੋਸ਼ ਵਿਅਕਤੀ ਉੱਥੇ ਕਾਤਲ ਕੀਤੇ ਗਏ ਸਨ, ਉਹਨਾਂ ਦੇ ਪ੍ਰਤੀ ਪੂਰੇ ਦੇਸ਼ ਦੇ ਵਿੱਚ ਰੋਸ ਸੀਗਾ, ਸਾਰੇ ਭਾਰਤ ਵਾਸੀਆਂ ਦੇ ਵਿੱਚ, ਕਿ ਬਹੁਤ ਜਿਹੜਾ ਕਾਇਰਾਨਾ ਹਮਲਾ ਪਾਕਿਸਤਾਨ ਨੇ ਕੀਤਾ ਹੈ, ਇਸ ਦਾ ਮੂੰਹ ਤੋੜ ਜਵਾਬ ਭਾਰਤ ਸਰਕਾਰ ਨੂੰ ਦੇਣਾ ਚਾਹੀਦਾ ਹੈ, ਜਿਸ ਦੇ ਤਹਿਤ ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਦੇ ਨਿਮਿਤ ਕੈਂਡਲ ਮਾਰਚ, ਜਗ੍ਹਾ ਜਗ੍ਹਾ ਤੇ ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਗਈ ਤਾਂ ਜੋ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਪੂਰੇ ਭਾਰਤ ਵਿੱਚ ਇਹ ਰੋਸ ਸੀਗਾ ਕਿ ਇਸ ਹਮਲੇ ਦਾ ਜਿਹੜਾ ਬਦਲਾ ਹੈ, ਉਹ ਜਲਦੀ ਲੈਣਾ ਚਾਹੀਦਾ ਹੈ। ਸਾਰੇ ਦੇਸ਼ 'ਚ ਅੱਤਵਾਦ ਦੇ ਵਿਰੁੱਧ ਵਾਤਾਵਰਨ ਜੋ ਬਣ ਗਿਆ ਸੀਗਾ, ਹਿੰਦੁਸਤਾਨ ਦੇ ਹਰ ਧਰਮ ਦੇ ਲੋਕਾਂ ਵਿੱਚ ਰੋਸ ਪਾਇਆ ਜਾ ਰਿਹਾ ਸੀਗਾ ਅਤੇ ਹਰੇਕ ਹਿੰਦੁਸਤਾਨ ਅਤੇ ਹਰ ਧਰਮ ਦੇ ਲੋਕਾਂ ਵੱਲੋਂ ਇਹ ਆਵਾਜ਼ ਉਠਾਈ ਗਈ ਕਿ ਅੱਤਵਾਦ ਵਿਰੁੱਧ ਸਖਤ ਤੋਂ ਸਖਤ ਕਦਮ ਜਿਹੜਾ ਉਠਾਇਆ ਜਾਣਾ ਚਾਹੀਦਾ ਹੈ। ਹਿੰਦੁਸਤਾਨ ਦੇ ਲੋਕਾਂ ਦੇ ਰੋਸ ਨੂੰ ਦੇਖਦਿਆਂ ਰਾਸ਼ਟਰਵਾਦੀ ਸਰਕਾਰ, ਜਿਸ ਦੀ ਨੁਮਾਇੰਦਗੀ ਵਿਸ਼ਵ ਦੇ ਸ਼ਕਤੀਸ਼ਾਲੀ ਨੇਤਾ ਅਤੇ ਭਾਰਤ ਦੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਹਰ ਧਰਮ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦਿਆਂ ਹੋਇਆਂ ਪਾਕਿਸਤਾਨ ਦੇ ਪਿਛਲੇ ਸਮੇਂ ਵਿੱਚ ਪਾਕਿਸਤਾਨ ਦੇ ਅੱਤਵਾਦੀ ਕੈਂਪਾਂ ਨੂੰ ਜਿੱਥੇ ਨਸ਼ਟ ਕੀਤਾ, ਉੱਥੇ ਇਹ ਵੀ ਖਿਆਲ ਰੱਖਿਆ ਗਿਆ ਕਿ ਉੱਥੇ ਦੇ ਜਿਹੜੇ ਸਿਵਲ ਨਾਗਰਿਕ ਨੇ, ਆਮ ਨਾਗਰਿਕ ਨੇ, ਉਹਨਾਂ ਨੂੰ ਕੋਈ ਹਾਨੀ ਨਾ ਹੋ ਸਕੇ। ਲਗਭਗ ਪਹਿਲੇ ਦਿਨ ਨੌ ਟਿਕਾਣਿਆਂ ਨੂੰ, ਜਿਹੜਾ ਅੱਤਵਾਦੀ ਟਿਕਾਣੇ ਜਿੱਥੋਂ ਸਰਗਰਮੀਆਂ ਅੱਤਵਾਦੀ ਦੇ ਚੱਲਦੀਆਂ ਸੀਗੀਆਂ, ਉਹਨਾਂ ਨੂੰ ਨਸ਼ਟ ਕੀਤਾ ਹੈ ਤੇ ਜਿਹੜੇ ਉੱਥੋਂ ਅੱਤਵਾਦੀ ਟ੍ਰੇਨਿੰਗ ਲੈ ਰਹੇ ਸੀਗੇ, ਉਹਨਾਂ ਕੈਂਪਾਂ ਨੂੰ ਵੀ ਨਸ਼ਟ ਕੀਤਾ ਹੈ।
ਕਿਸੇ ਵੀ ਪਾਕਿਸਤਾਨੀ ਅਵਾਮ ਤੇ ਕੋਈ ਹਮਲਾ ਨਹੀਂ ਕੀਤਾ, ਪਰੰਤੂ ਪਾਕਿਸਤਾਨ ਨੇ ਕਾਇਰਤਾ ਦਾ ਕਦਮ ਚੁੱਕਦੇ ਹੋਏ ਜੰਮੂ ਦੇ ਪੁੰਛ ਦੇ ਇਲਾਕੇ ਵਿੱਚ ਸ੍ਰੀ ਗੁਰਦੁਆਰਾ ਸਾਹਿਬ ਤੇ ਹਮਲਾ ਕੀਤਾ ਅਤੇ ਉੱਥੇ ਜੋ ਸਿੱਖ ਸ਼ਰਧਾਲੂ ਸੀਗੇ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਯੁੱਧ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੇਂਦਰ ਸਰਕਾਰ ਨੇ ਹਰ ਨਾਗਰਿਕ ਨੂੰ ਅਪੀਲ ਕੀਤੀ ਹੈ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ ਹੈ। ਕੇਂਦਰ ਸਰਕਾਰ ਵੱਲੋਂ ਭਾਰਤੀ ਨਾਗਰਿਕਾਂ ਲਈ ਹਰ ਪ੍ਰਕਾਰ ਦਾ ਰਾਸ਼ਨ, ਚਾਵਲ, ਕਣਕ ਆਦਿ ਖਾਣ ਵਾਲੀਆਂ ਵਸਤੂਆਂ ਦੇ ਭੰਡਾਰ ਭਰੇ ਹੋਏ ਹਨ। ਉਹਨਾਂ ਦੇ ਨਾਲ ਜਿੱਥੇ ਖਾਣ ਵਾਲੀਆਂ ਵਸਤੂਆਂ ਦੇ ਭੰਡਾਰ ਕੇਂਦਰ ਸਰਕਾਰ ਨੇ ਭਰੇ ਹੋਏ ਹਨ, ਉੱਥੇ ਹੀ ਡੀਜ਼ਲ ਅਤੇ ਪੈਟਰੋਲ ਵਾਸਤੇ ਵੀ ਕੋਈ ਪੈਨਿਕ ਲੈਣ ਦੀ ਹਿੰਦੁਸਤਾਨ ਦੇ ਵਾਸੀਆਂ ਨੂੰ ਲੋੜ ਨਹੀਂ ਹੈ। ਭਾਰਤ ਸਰਕਾਰ ਕੋਲ ਵਿਸ਼ੇਸ਼ ਮਾਤਰਾ ਵਿੱਚ ਇਹ ਲੋੜੀਂਦੇ ਸਮਾਨ ਉਪਲਬਧ ਹਨ। ਮੈਂ ਸੋਨੂੰ ਮਿੱਤਲ, ਉਪ ਅਧਿਅਕਸ਼ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਟਿਆਲਾ ਹੋਣ ਦੇ ਨਾਤੇ ਹਰੇਕ ਦੇਸ਼ ਵਾਸੀਆਂ ਵੱਲੋਂ ਸਾਡੇ ਦੇਸ਼ ਦੀ ਫੌਜ ਦੇ ਤਿੰਨੇ ਜਿਹੜੇ ਸਾਡੇ ਦੇਸ਼ ਦੀਆਂ ਫੌਜਾਂ ਨੇ, ਉਹਨਾਂ ਨੂੰ ਇਹ ਵਿਸ਼ਵਾਸ ਦਿਵਾਨਾ ਵੀ ਜਿੱਥੇ ਵੀ ਸਾਡੇ ਹਰ ਹਿੰਦੁਸਤਾਨ ਦੀ ਕਿਤੇ ਨਾਗਰਿਕ ਦੀ ਖੂਨ ਦੀ ਲੋੜ ਪਵੇਗੀ, ਸਾਡਾ ਭਾਰਤ ਵਾਸੀ ਫੌਜ ਦੇ ਨਾਲ ਚਟਾਨ ਵਾਂਗੂ ਖੜ੍ਹਿਆ ਹੈ। ਜਿੱਥੇ ਵੀ ਜਦੋਂ ਵੀ ਕਿਸੇ ਪ੍ਰਕਾਰ ਦੀ ਸਾਡੀ ਫੌਜ ਨੂੰ ਲੋੜ ਪਊਗੀ ਤਾਂ ਸਾਡਾ ਹਰੇਕ ਭਾਰਤ ਵਾਸੀ ਉਹਨਾਂ ਨਾਲ ਖੜ੍ਹਿਆ ਹੈ। ਜੈ ਹਿੰਦ, ਭਾਰਤ ਮਾਤਾ ਕੀ ਜੈ।